ਸਵੇਰ ਤੋਂ ਲੈ ਕੇ ਹੁਣ ਤੱਕ ਹਾਲਾਤ ਤਣਾਅਪੂਰਵਕ ਸੀਗੇ, ਕਿਉਂਕਿ Petrol ਨਹੀਂ ਮਿਲ ਰਿਹਾ ਸੀ, ਡੀਜ਼ਲ ਨਹੀਂ ਮਿਲ ਰਿਹਾ ਸੀ। ਪਰ ਹੁਣ ਮੇਰੇ ਪਿੱਛੇ ਇਹ ਟਰੱਕਸ Petrol ਤੇ ਡੀਜ਼ਲ ਭਰਵਾਉਣ ਦੇ ਵਾਸਤੇ ਹੁਣ ਏਜੰਸੀ ਦੇ ਵਿੱਚ ਆਏ ਨੇ, ਵਾਪਸ ਆਣੇ ਸ਼ੁਰੂ ਹੋ ਗਏ ਨੇ। ਏਜੰਸੀ ਦੇ ਬਾਹਰ ਧਰਨਾ ਲੱਗਿਆ ਹੋਇਆ ਸੀ, ਡਰਾਈਵਰ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ ਸੀ ਔਰ ਟਰੱਕਸ ਜਿਹੜੇ ਨੇ ਉਹ ਅੰਦਰ ਨਹੀਂ ਜਾਣ ਦਿੱਤੇ ਜਾ ਰਹੇ ਸੀ। ਯਾਰ ਜ਼ਾਹਿਰਤਨ ਜਦੋਂ ਇਹੋ ਜਿਹੀ ਸਥਿਤੀ ਬਣੀ ਸੀ ਤੇ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਸਪਲਾਈ ਨਹੀਂ ਹੋ ਰਿਹਾ ਸੀ Petrol ਜਾਂ ਡੀਜ਼ਲ, ਜਿਸ ਕਰਕੇ ਫਿਊਲ ਨਾ ਮਿਲਣ ਕਰਕੇ ਕਿਤੇ ਨਾ ਕਿਤੇ ਆਵਾਜਾਈ ਨੂੰ ਵੱਡਾ ਅਸਰ ਪਿਆ ਸੀ। ਲੋਕ ਤਣਾਅ ਦੇ ਵਿੱਚ ਸੀ ਕਿਉਂਕਿ Petrol ਜਾਂ ਡੀਜ਼ਲ ਪ੍ਰਾਪਤ ਨਹੀਂ ਹੋ ਰਿਹਾ ਸੀ, ਗੱਡੀਆਂ ਵਾਹਨ ਕਿਸ ਤਰ੍ਹਾਂ ਚੱਲਣੇ ਸੀ, ਅਸੀਂ ਚਿੰਤਾ ਮੱਚੀ ਹੋਈ ਸੀ। ਪਰ ਹੁਣ ਇੱਕ ਪਾਸੇ ਚੰਗੀ ਖਬਰ ਹੈ, ਖੁਸ਼ਖਬਰੀ ਹੈ, ਕਿਉਂਕਿ ਡੀਸੀ ਜਲੰਧਰ ਮੌਜੂਦ ਹੁੰਦੇ ਨੇ, ਐਸਐਸਪੀ ਮੁਖਵਿੰਦਰ ਭੁੱਲਰ ਆਉਂਦੇ ਨੇ, ਉਹਨਾਂ ਵੱਲੋਂ ਆ ਕੇ ਗੱਲਬਾਤ ਕੀਤੀ ਗਈ ਡਰਾਈਵਰ ਯੂਨੀਅਨ ਦੇ ਨਾਲ ਔਰ ਹੁਣ ਜਿਹੜੀ ਇਹ ਆਵਾਜਾਈ ਹੈਗੀ ਆ ਟਰੱਕਸ ਦੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਫਿਊਲਿੰਗ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਇੱਥੋਂ ਫਿਊਲ ਭਰ ਕੇ ਇਹ ਟਰੱਕਸ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਣਗੇ ਔਰ ਉੱਥੇ ਜਾ ਕੇ ਫਿਊਲਸ ਦਿੱਤੇ ਜਾਣਗੇ। ਫਿਲਹਾਲ ਇਹ ਸਾਰਾ ਕੁਝ ਇਸ ਕਰਕੇ ਵਾਪਰਿਆ ਸੀ ਕਿਉਂਕਿ ਟਰੱਕ ਯੂਨੀਅਨ ਹੜਤਾਲ ਤੇ ਸੀ। ਹੜਤਾਲ ਇਸ ਕਰਕੇ ਸੀ ਕਿਉਂਕਿ ਨਵੇਂ ਕਾਨੂੰਨ ਜਿਹੜੇ ਕੇਂਦਰ ਸਰਕਾਰ ਨੇ ਲਿਆਂਦੇ ਸੀ, ਲੋਕ ਸਭਾ 'ਚ ਪਾਸ ਹੁੰਦੇ, ਰਾਸ਼ਟਰਪਤੀ ਪਾਸ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਕਾਨੂੰਨ ਨੂੰ ਰਿਪੀਟ ਉਹਨਾਂ ਕਾਨੂੰਨਾਂ ਨੂੰ ਲੈ ਕੇ ਵਿਵਾਦ ਖੜਾ ਹੋਇਆ ਸੀ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਉਹਨਾਂ ਕਾਨੂੰਨਾਂ ਦੇ ਤਹਿਤ ਡਰਾਈਵਰਸ ਜਿਹੜੇ ਨੇ ਉਹ ਜ਼ਿਆਦਾ ਅਸੁਰੱਖਿਅਤ ਨੇ। ਉਹ ਇਸ ਕਰਕੇ ਕਿਉਂਕਿ ਉਹਨਾਂ ਦੇ ਉੱਤੇ ਜਿਹੜੀ ਹੋਣ ਵਾਲੀ ਕਾਰਵਾਈ ਸੀ ਉਹ ਜ਼ਿਆਦਾ ਵੱਧ ਗਈ ਸੀ। ਜੇ ਬਾਈ ਚਾਂਸ ਕਿਤੇ ਕੋਈ ਟਰੱਕ ਟਕਰਾ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਤਾਂ ਉਸ ਤੋਂ ਬਾਅਦ ਉਹਨਾਂ ਦੀ ਜਵਾਬਦੇਹੀ ਵੱਧ ਗਈ ਸੀ, ਉਹਨਾਂ ਦੇ ਉੱਤੇ ਹੋਣ ਵਾਲੀ ਕਾਰਵਾਈ ਬਣ ਵੱਧ ਗਈ ਸੀ। ਜਦੋਂ ਪੂਰਾ ਪੰਜਾਬ ਜਾਂ ਗੱਲ ਕਰੀਏ ਪੰਜਾਬ ਦੇ ਆਸ-ਪਾਸ ਦੇ ਸੂਬੇ ਵੀ ਵੱਖ-ਵੱਖ ਥਾਵਾਂ ਦੇ ਉੱਤੇ ਚੋਕ ਹੁੰਦੇ ਨੇ ਫਿਊਲ ਕੰਜ਼ੰਪਸ਼ਨ ਨੂੰ ਲੈ ਕੇ, ਕਿਉਂਕਿ ਫਿਊਲ ਨਹੀਂ ਮਿਲਦਾ ਪਿਆ ਸੀ, ਤਾਂ ਉਦੋਂ ਸਭ ਤੋਂ ਪਹਿਲਾਂ ਸਪਲਾਇਰਸ ਜਿਹੜੇ Petrol ਪੰਪ ਦੇ ਮਾਲਕ ਸੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਔਰ ਅੰਤ ਦੇ ਵਿੱਚ ਆਮ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਰਿਪੀਟ ਹੈ ਔਰ ਅੰਤ ਦੇ ਵਿੱਚ ਆਮ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਔਰ ਹੁਣ ਹਾਲਾਤ ਸ਼ਾਮ ਢਲਦੇ ਢਲਦੇ ਇਦਾਂ ਦੇ ਬਣਦੇ ਪਏ ਨੇ ਕਿ ਹੁਣ Petrol ਨੂੰ ਲੈ ਕੇ, ਡੀਜ਼ਲ ਨੂੰ ਲੈ ਕੇ ਸਪਲਾਈ ਜਿਹੜੀ ਆ ਉਹ ਦੁਬਾਰਾ ਸ਼ੁਰੂ ਕਰਨ ਦੀ ਗੱਲ ਹੋ ਰਹੀ ਹੈ। ਇਸ ਵੇਲੇ ਏਜੰਸੀ ਦੇ ਅੰਦਰ ਖੜੇ ਹੋਏ ਆ ਔਰ ਟਰੱਕਸ ਜਿਹੜੇ ਨੇ ਉਹ ਵਾਰੋ-ਵਾਰੀ ਜਾਣਗੇ, ਆਪਣਾ ਫਿਊਲ ਭਰਾਉਣਗੇ ਔਰ ਸਪਲਾਈ ਜਿਹੜੀ ਆ ਉਹ ਨਿਰੰਤਰ ਸ਼ੁਰੂ ਕਰ ਦਿੱਤੀ ਜਾਣਗੀ। ਇਹ ਵੀ ਗੱਲ ਕਹੀ ਗਈ ਹੈ ਕਿ ਆਉਣ ਵਾਲੇ ਕੁਝ ਛੇ ਤੋਂ ਸੱਤ ਘੰਟੇ ਦੇ ਵਿੱਚ ਵਿੱਚ ਇਹ ਸਪਲਾਈ ਜਿਹੜੀ ਸ਼ੁਰੂ ਹੋ ਜਾਵੇਗੀ ਤੇ ਆਮ ਤੌਰ ਦੇ ਉੱਤੇ Petrol pumps ਦੇ ਵਿੱਚ ਸਭ ਕੁਝ ਅਵੇਲੇਬਲ ਹੋਵੇਗਾ, Petrol ਤੇ ਡੀਜ਼ਲ ਅਵੇਲੇਬਲ ਹੋਵੇਗਾ। ਇਸ ਵੇਲੇ ਏਜੰਸੀ ਦੇ ਵਿੱਚ ਆ ਤੁਹਾਨੂੰ ਮੌਜੂਦਾ ਹਾਲਾਤ ਦਿਖਾ ਰਹੇ ਹਾਂ। ਸਵੇਰ ਤੋਂ ਹਾਲਾਤ ਤਣਾਅਪੂਰਵਕ ਸੀ, ਚੋਕ ਹੋਇਆ ਪਿਆ ਸੀ ਪੂਰਾ ਪੰਜਾਬ, ਆਸ-ਪਾਸ ਦੇ ਸੂਬੇ ਵੀ ਇਸ ਤਰ੍ਹਾਂ ਦੇ ਹਾਲਾਤਾਂ ਨਾਲ ਜੂਝ ਰਹੇ ਸੀ। ਪਰ ਹੁਣ ਕਿਤੇ ਨਾ ਕਿਤੇ ਖੁਸ਼ਖਬਰੀ ਸਾਹਮਣੇ ਆ ਰਹੀ ਹੈ, ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ Petrol ਮੁਹੱਈਆ ਕੀਤਾ ਜਾਵੇਗਾ, ਇਹ ਅਪੀਲ ਕੀਤੀ ਗਈ ਹੈ। ਮੁਖਵਿੰਦਰ ਸਿੰਘ ਭੁੱਲਰ ਐਸਐਸਪੀ ਮੌਜੂਦ ਸਨ ਔਰ ਨਾਲ ਦੀ ਨਾਲ ਹੀ ਡੀਸੀ ਜਲੰਧਰ ਮੌਜੂਦ ਸਨ। ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਤੀਹ ਦਿਨ ਦਾ ਸਮਾਂ ਦਿੱਤਾ ਜਾਵੇ, ਕੇਂਦਰ ਤੱਕ ਗੱਲ ਕੀਤੀ ਜਾਵੇਗੀ ਔਰ ਉਹਨਾਂ ਦੀ ਜਿਹੜੇ ਡਰਾਈਵਰ ਯੂਨੀਅਨ ਹੈ ਉਹਨਾਂ ਦੀ ਇਹ ਅਪੀਲ ਜ਼ਰੂਰ ਕੇਂਦਰ ਤੱਕ, ਸੈਂਟਰ ਤੱਕ ਪਹੁੰਚਾਈ ਜਾਵੇਗੀ। ਹੁਣ ਤੀਹ ਦਿਨ ਦਾ ਸਮਾਂ ਜ਼ਰੂਰ ਦੇ ਦਿੱਤਾ ਗਿਆ, ਪਰ ਦੂਜੇ ਪਾਸੇ ਜੇ ਡਰਾਈਵਰ ਯੂਨੀਅਨ ਦੀ ਗੱਲ ਕਰੀਏ, ਉਹਨਾਂ ਦਾ ਸਾਫ਼ ਕਹਿਣਾ ਆ ਕਿ ਭਾਵੇਂ ਤੀਹ ਦਿਨ ਦਾ ਸਮਾਂ ਦਿੱਤਾ ਹੈ, ਪਰ ਤੀਹ ਦਿਨ ਦੇ ਬਾਅਦ ਇੱਕ ਦਿਨ ਵੀ ਉੱਤੇ ਨਹੀਂ ਹੋਵੇਗਾ। ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ, ਸੜਕਾਂ ਤੇ ਬੈਠਣਗੇ ਔਰ ਸੜਕਾਂ ਤੇ ਬੈਠ ਕੇ ਫਿਰ ਭਾਵੇਂ ਬੁਲਡੋਜ਼ਰ ਚੜਾ ਦਿਓ, ਉਹ ਪਿੱਛੇ ਨਹੀਂ ਹਟਣਗੇ। ਫਿਲਹਾਲ ਨਿਰੰਤਰ ਸਪਲਾਈ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਅਜੇ ਵੀ ਟਰੱਕਸ ਜਿਹੜੇ ਨੇ ਉਹ ਜਾ ਰਹੇ ਨੇ, ਫਿਊਲ ਭਰਾ ਰਹੇ ਨੇ। ਫਿਊਲ ਭਰਾਉਣ ਤੋਂ ਬਾਅਦ ਇਹ ਅੱਗੇ ਸਿੱਧਾ ਸਪਲਾਈ ਜਿਹੜੀ ਆ ਉਹ ਕੀਤੀ ਜਾਵੇਗੀ, ਸਪਲਾਈ ਹੋਵੇਗੀ ਵੱਖ-ਵੱਖ ਪੈਟਰੋਲ ਪੰਪਸ ਦੇ ਉੱਤੇ ਔਰ ਆਮ ਕਰਕੇ ਜਨਤਾ ਜਿਹੜੀ ਆ ਉਹ ਪੈਟਰੋਲ ਭਰਾ ਸਕੇਗੀ, ਡੀਜ਼ਲ ਭਰਾ ਸਕੇਗੀ।
Subscribe to One India channel and never miss an update.